ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਜੋ ਆਈਆਂ ਨੇ, ਬਹੁਤ ਹੀ ਪਿਆਰੀਆਂ ਲੇਟੈਸਟ ਟ੍ਰੈਂਡਿੰਗ ਵਾਲੀਆਂ ਚੁੰਨਰੀ ਸਾਬੂਰੀ ਡਿਜ਼ਾਈਨ ਵਾਲੀ ਜਿਹੜੀਆਂ ਕਲੈਕਸ਼ਨ ਆਈਆਂ ਨੇ। ਟੌਪ, ਬਾਟਮ ਐਂਡ ਦੁਪੱਟਾ ਤੇ ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ, ਢਾਈ ਮੀਟਰ ਦਾ ਦੁਪੱਟਾ ਮਿਲੇਗਾ। ਹੰਡਰਡ ਪਰਸੈਂਟ ਜਿਹੜੇ ਚਿਨੌਨ ਡਿਜੀਟਲ ਪ੍ਰਿੰਟ ਦੀਆਂ ਕਲੈਕਸ਼ਨ ਆਈਆਂ ਨੇ। ਕਲਰ ਜਿਹੜੇ ਨੇ ਬਹੁਤ ਪਿਆਰੇ ਨੇ ਤੇ ਸੇਮ ਐਜ਼ it is ਹੀ ਆਉਣਗੇ। ਅੱਠ ਸੌ ਨੱਬੇ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਪੰਦਰਾਂ ਨੇ। ਸਾਰੇ ਹੀ ਸੂਟ ਜਿਹੜੇ ਰੰਗ ਨੇ ਕੰਟਰਾਸਟ ਬੜੇ ਸੋਹਣੇ ਬਣਾਏ ਗਏ ਨੇ, ਗਰਮੀਆਂ ਲਈ ਸਪੈਸ਼ਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ, ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਸੂਟ ਸਾਰੇ ਅਵੇਲੇਬਲ ਨੇ। ਔਰਗੈਂਜ਼ਾ ਦੀ ਸ਼ਰਟ ਤੇ ਡਿਜ਼ਾਈਨਰ ਵਰਕ ਦੇ ਨਾਲ ਗੋਟਾ ਪੱਟੀ ਵਰਕ, ਪਿਓਰ ਸ਼ਿਫੋਨ ਦਾ ਦੁਪੱਟਾ, ਸ਼ੈਂਟੂਨ ਦਾ ਬਾਟਮ, ਸੋਲਾਂ ਸੌ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਆਉਣਗੇ ਚਾਰ ਤੇ ਇਹ ਚਾਰੇ ਹੀ ਰੰਗ ਜਿਹੜੇ ਕੰਟਰਾਸਟ ਬੜੇ ਪਿਆਰੇ ਬਣਾਏ ਗਏ ਨੇ। ਬਾਟਮ ਇਹਨਾਂ ਨਾਲ ਬਿਲਕੁਲ ਪਲੇਨ ਆਏਗਾ, ਦੁਪੱਟੇ ਤੇ ਤੁਹਾਨੂੰ ਲਟਕਣ ਲੱਗੇ ਮਿਲਣਗੇ। ਸ਼ਰਟ ਦੇ ਤੁਹਾਨੂੰ ਪ੍ਰੋਪਰ ਐ ਗੋਟਾ ਪੱਟੀ ਵਰਕ, ਹੈਵੀ ਡਿਜ਼ਾਈਨ ਵਾਲੇ ਕਲੈਕਸ਼ਨਾਂ ਜਿਹੜੀਆਂ ਮਿਲਣਗੀਆਂ। ਰੰਗ ਇਹਨਾਂ ਦੇ ਵਿੱਚ ਚਾਰ ਨੇ, ਸੋਲਾਂ ਸੌ ਰੁਪਏ ਰੇਟ ਹੈ। ਤਿੰਨ ਰੰਗਾਂ ਵਿੱਚ ਔਰਗੈਂਜ਼ਾ ਦੀ ਡਿਜ਼ਾਈਨਰ ਸ਼ਰਟ ਦੇ ਨਾਲ ਸ਼ਿਫੋਨ ਦਾ ਡਿਜੀਟਲ ਦੁਪੱਟਾ, ਮਿਰਰ ਵਰਕ ਹੋਇਆ, ਪਾਕਿਸਤਾਨੀ ਸਟਾਈਲ ਦਾ ਦੁਪੱਟਾ, ਘੇਰੇ ਤੇ ਬੜਾ ਪਿਆਰਾ ਵਰਕ ਹੋਇਆ, ਉੱਨੀ ਸੌ ਰੁਪਏ ਦਾ ਰੇਟ ਹੈ। ਤਿੰਨ ਰੰਗ ਨੇ ਇਹਦੇ ਵਿੱਚ। ਸਿੰਗਲ ਕਲਰ ਦੇ ਨਾਲ ਰਸਟ ਕਲਰ ਦੇ ਵਿੱਚ ਔਰਗੈਂਜ਼ਾ ਦੀ ਸ਼ਰਟ ਹੈਂਡ ਵਰਕ ਦੇ ਨਾਲ ਔਰਗੈਂਜ਼ਾ ਦਾ ਦੁਪੱਟਾ, ਬਹੁਤ ਹੈਵੀ ਵਰਕ ਹੈ ਦੁਪੱਟੇ ਤੇ ਫੋਰ ਸਾਈਡਰ ਤੇ, ਬਾਟਮ ਸ਼ੈਂਟੂਨ ਦਾ ਆਏਗਾ, ਤੇਈ ਸੌ ਰੁਪਏ ਦਾ ਰੇਟ ਹੈ। ਕਲਰ ਇਹਦੇ ਵਿੱਚ ਸਿੰਗਲ ਆਏਗਾ। ਇਹ ਕਲੈਕਸ਼ਨਾਂ ਜਿਹੜੀਆਂ ਅੱਜ ਕੱਲ੍ਹ ਵਿਆਹਾਂ ਸ਼ਾਦੀਆਂ ਲਈ ਟਰੈਂਡ ਕਰ ਰਹੀਆਂ ਨੇ, ਇਹਨਾਂ ਵਿੱਚ ਮੋਸਟਲੀ ਜਿਹੜਾ ਦੁਪੱਟੇ ਦਾ ਫੈਬਰਿਕ ਹੈ ਉਹ ਚੱਲ ਰਿਹਾ ਔਰਗੈਂਜ਼ਾ। ਸਿੰਪਲ ਸੋਬਰ ਜੀਆਂ ਗਰਮੀਆਂ ਵਿੱਚ ਪਾਉਣ ਲਈ ਲਾਈਟ ਕਲਰਸ ਵਿੱਚ ਪਿਓਰ ਕੈਮਰਿਕ ਕਾਟਨ ਦੀ ਸ਼ਰਟ ਤੇ ਵਰਕ ਬਹੁਤ ਪਿਆਰਾ ਹੋਇਆ। ਕਾਟਨ ਮਲਮਲ ਦਾ ਦੁਪੱਟਾ ਆਏਗਾ, ਕਾਟਨ ਦਾ ਬਾਟਮ ਆਏਗਾ, ਗਿਆਰਾਂ ਸੌ ਪੰਜਾਹ ਰੁਪਏ ਦਾ ਰੇਟ ਹੈ। ਚਾਰ ਰੰਗ ਇਹਦੇ ਵਿੱਚ ਅਵੇਲੇਬਲ ਨੇ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਬਣਾਏ ਗਏ ਨੇ। ਤਿੰਨ ਰੰਗਾਂ ਦੇ ਵਿੱਚ ਔਰਗੈਂਜ਼ਾ ਦੀ ਸ਼ਰਟ ਹੈਂਡ ਵਰਕ ਦੇ ਨਾਲ ਸ਼ਿਫੋਨ ਦਾ ਦੁਪੱਟਾ, ਸ਼ੈਟੂਨ ਦਾ ਬਾਟਮ, ਉੱਨੀ ਸੌ ਪੰਜਾਹ ਰੁਪਏ ਰੇਟ ਹੈ। ਗਲੇ ਦੇ ਉੱਪਰ ਜਿਹੜਾ ਵਰਕ ਹੋਇਆ ਉਹ ਹੈਂਡ ਵਰਕ ਹੈ। ਰੰਗ ਬਟੇ ਕੀ ਇਹਦੇ ਵਿੱਚ ਬੜੇ ਸੋਹਣੇ ਨੇ, ਨਾਲ ਦੁਪੱਟਾ ਬੜਾ ਪਿਆਰਾ ਨਾਲ ਡਿਜ਼ਾਈਨ ਕੀਤਾ ਗਿਆ। ਤਿੰਨ ਰੰਗ ਇਹਦੇ ਵਿੱਚ ਆਉਣਗੇ। ਬਹੁਤ ਹੀ ਪਿਆਰੀਆਂ ਕਲੈਕਸ਼ਨ ਆਈਆਂ ਨੇ। ਕਲਰ ਇਹਦੇ ਵਿੱਚ ਚਾਰ ਪੰਜ ਅਜੇ ਅਪਡੇਟ ਹੋਏ ਨੇ, ਨੈਕਸਟ ਵੀਕ ਵਿੱਚ ਇਹਨਾਂ ਵਿੱਚ ਹੋਰ ਰੰਗ ਵੀ ਅਪਡੇਟ ਹੋਣਗੇ। Full heavy dupatta, heavy shirt, bottom ਜਿਹੜਾ ਨਾਲ ਆਏਗਾ ਉਹ ਪਲੇਨ ਆਏਗਾ। ਸਤਾਈ ਸੌ ਰੁਪਏ ਇਹਦਾ ਪ੍ਰਾਈਸ ਹੈ। ਔਰਗੈਂਜ਼ਾ ਦਾ ਤੁਹਾਨੂੰ ਇਹਦਾ ਦੁਪੱਟਾ ਮਿਲੇਗਾ।
ਸਿੰਗਲ ਕਲਰ ਦੇ ਨਾਲ ਨੈਚੁਰਲ ਕਰੇਪ ਦੀ ਸ਼ਰਟ, ਬਰੋਕੇਟ ਦਾ ਬਾਟਮ, ਚਿਨੌਨ ਦਾ ਸ਼ਿਫੋਨ ਚਿਨੌਨ ਮਿਕਸ ਦੁਪੱਟਾ। ਛੱਬੀ ਸੌ ਦੇ ਵਿੱਚ ਬਨਾਰਸੀ ਸ਼ਰਟ, ਟੈਬੀ ਸਲਵਾਰ, ਚਿਨੌਨ ਦਾ ਡਿਊ ਡਰੋਪਸ ਵਾਲਾ ਦੁਪੱਟਾ ਤੁਹਾਨੂੰ ਮਿਲੇਗਾ। ਰੇਟ ਇਹਨਾਂ ਦਾ ਛੱਬੀ ਸੌ ਰੁਪਏ ਆ। ਸੂਟ ਜਿਹੜੇ ਰੰਗ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਵਿੱਚ ਸੱਤ ਅੱਠ ਰੰਗ ਹਰ ਵੇਲੇ ਅਵੇਲੇਬਲ ਰਹਿੰਦੇ ਨੇ ਅਤੇ ਦਿਨੋਂ ਕੁਛ ਰੰਗ ਜਿਹੜੇ ਨੇ ਉਹ ਨਵੇਂ ਵੀ ਐਡ ਹੋਏ ਨੇ। ਪਹਿਲੇ ਬੇਸਿਕ ਮੈਜੈਂਟਾ, ਮੈਰੂਨ ਅਤੇ ਯੈਲੋ ਕਲਰ ਆਏ ਸੀ, ਨਾਲ ਇੱਕ ਬਲੂ। ਸ਼ਿਮਰ ਦੀ ਸ਼ਰਟ ਦੇ ਨਾਲ ਫੁੱਲ ਹੈਵੀ ਵਰਕ ਹੈ, ਘੇਰੇ ਤੇ ਗਿਆ ਲੈਸ ਲੱਗੀ ਜਿਹੜੀ ਅੱਜ ਕੱਲ੍ਹ ਬਹੁਤ ਟਰੈਂਡ ਕਰ ਰਹੀ ਹੈ। ਪੱਚੀ ਸੌ ਰੁਪਏ ਦਾ ਰੇਟ ਹੈ ਅਤੇ ਲੈਸ ਉਹੀ ਹੈ ਜਿਹੜੀ ਬਹੁਤ ਜ਼ਿਆਦਾ ਟਰੈਂਡ ਕਰ ਰਹੀ ਹੈ। ਘੱਟ ਰੇਟਾਂ ਵਿੱਚ ਸਤਾਰਾਂ ਸੌ ਰੁਪਇਆਂ ਦੇ ਵਿੱਚ ਪਿਓਰ ਵਿਸਕੋਸ ਡਿਜੀਟਲ ਵਾਲਾ ਹੈਂਡ ਵਰਕ ਵਾਲਾ ਬੰਬੇ ਕਾਟਨ ਪਲੇਨ ਬਾਟਮ, ਦੁਪੱਟਾ ਫੁੱਲ ਪਿਓਰ ਦਾ ਆਏਗਾ, ਹੈਂਡ ਵਰਕ ਹੈ, ਪ੍ਰਿੰਟ ਹੈ ਦੁਪੱਟਾ। ਰੇਟ ਇਹਦਾ ਸਤਾਰਾਂ ਸੌ ਰੁਪਏ ਹੈ। ਕੁਝ ਸੂਟ ਅੱਜ ਘੱਟ ਰੇਟ ਵਾਲੇ ਵੀ ਲਿਆਈ ਹਾਂ। ਆਲ ਓਵਰ ਕਾਟਨ ਦਾ ਸੂਟ ਤੁਹਾਨੂੰ ਮਿਲੇਗਾ, ਐਮਬ੍ਰੋਇਡਰੀ ਵਰਕ ਵੀ ਹੋਇਆ, ਘੇਰੇ ਤੇ ਵਾਈਟ ਲੈਸ ਵੀ ਲੱਗੀ ਆ। ਚਾਰ ਸੌ ਸੱਠ ਰੁਪਏ ਦਾ ਰੇਟ ਹੈ। ਜੇਕਰ ਤੁਸੀਂ ਦੋਸਤੋ ਇੱਕ ਸੂਟ ਬਾਏ ਕਰੋਗੇ ਤਾਂ ਚਾਰ ਸੌ ਸੱਠ, ਜੇਕਰ ਤੁਸੀਂ ਬਲਕ ਵਿੱਚ ਲੈਣਾ ਚਾਹੁੰਦੇ ਦਸ, ਤਾਂ ਫਿਰ ਉਹ ਤੁਹਾਨੂੰ ਚਾਰ ਹਜ਼ਾਰ ਦੇ ਵਿੱਚ ਪੈ ਜਾਣਗੇ। ਬਾਕੀ ਅਗਰ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ, ਕਿਸੇ ਵੀ ਸੂਟ ਦੇ ਬਾਰੇ ਵਿੱਚ ਕੁਛ ਵੀ ਜਾਣਨਾ ਚਾਹੁੰਦੇ ਹੋ, ਤਾਂ ਨੰਬਰ ਮੈਂ ਆਪਣਾ six two three nine two four five seven five zero add ਕੀਤਾ। ਇਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ ਜਿਸ ਵੀ ਸੂਟ ਦੇ ਬਾਰੇ ਵਿੱਚ, ਚਾਹੇ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ ਜੋ ਵੀ ਅਪਡੇਟਸ ਨੇ, ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਤੁਹਾਡੀ ਕੁਐਰੀ ਦਾ ਰਿਪਲਾਈ ਤੁਹਾਨੂੰ ਜ਼ਰੂਰ ਆਏਗਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.